ਕਿ ਤੁਸੀਂ ਵੀ ਆਪਣਾ ਬੁਟੀਕ ਓਪਨ ਕਰਨਾ ਚਾਹੁੰਦੇ ਹੋ ਪੰਜਾਬ ਦੇ ਵਿੱਚ, ਤੁਹਾਨੂੰ ਲੱਗਦਾ ਹੈ ਕਿ ਆਪਾਂ ਨੂੰ ਬੁਟੀਕ ਬਾਰੇ ਕੋਈ ਨੌਲੇਜ ਨਹੀਂ ਹੈ, ਕਿ ਆਪਾਂ ਨੂੰ ਪਤਾ ਕਰਨਾ ਹੈ ਕਿ ਬੁਟੀਕ ਵਾਸਤੇ ਆਪਾਂ ਨੂੰ ਕਿੰਨਾ ਇਨਵੈਸਟਮੈਂਟ ਕਰਨਾ ਹੈ ਤੇ ਕਿਸ ਤਰੀਕੇ ਨਾਲ ਆਪਣਾ ਆਪਣਾ ਬੁਟੀਕ ਸ਼ੁਰੂ ਕਰ ਸਕਦੇ ਹਾਂ, ਤਾਂ ਬਿਲਕੁਲ ਅੱਜ ਦੀ ਵੀਡੀਓ ਸਪੈਸ਼ਲ ਲੈ ਕੇ ਆਏ ਤੁਹਾਡੇ ਵਾਸਤੇ। ਤੁਹਾਨੂੰ ਦੱਸਾਂ ਕਿਵੇਂ ਤੁਸੀਂ ਆਪਣਾ ਪੰਜਾਬ 'ਚ ਬੁਟੀਕ ਓਪਨ ਕਰਕੇ ਵੀ ਲੱਖਾਂ ਰੁਪਏ ਕਮਾ ਸਕਦੇ ਹੋ ਤੇ ਆਪਣਾ ਆਪ ਦਾ ਸਟਾਰਟਅਪ ਕਰ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਬਾਰੇ ਅੱਜ ਆਪਾਂ ਡਿਸਕਸ ਕਰਨ ਵਾਲੇ ਹਾਂ ਇਸੇ ਵੀਡੀਓ ਦੇ ਅੰਦਰ, ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿਵੇਂ ਸਟਾਰਟਿੰਗ ਕਰਨੀ ਹੈ, ਕਿਸ ਤਰ੍ਹਾਂ ਦੀ ਪਲੈਨਿੰਗ ਕਰਨੀ ਹੈ ਤੇ ਕਿਸ ਤਰ੍ਹਾਂ ਤੁਸੀਂ ਬਿਜ਼ਨਸ ਕਰਨਾ ਹੈ ਆਪਣੇ ਬੁਟੀਕ ਵਾਲਾ, ਤੇ ਉਹਦੇ ਵਿੱਚ ਤੁਹਾਨੂੰ ਕੀ ਕੀ ਬੈਨੀਫਿਟਸ ਹੋ ਸਕਦੇ ਨੇ। ਸਾਰੀਆਂ ਚੀਜ਼ਾਂ ਇਸੇ ਵੀਡੀਓ 'ਚ ਆਪਾਂ ਕਵਰ ਕਰਨ ਵਾਲੇ ਹਾਂ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਚਲੋ ਤੁਹਾਨੂੰ ਦੱਸਦੇ ਹਾਂ ਕਿਵੇਂ ਤੁਸੀਂ ਬੁਟੀਕ ਓਪਨ ਕਰ ਸਕਦੇ ਹੋ ਤੇ ਬੁਟੀਕ ਓਪਨ ਕਰਨ ਵਾਸਤੇ ਤੁਹਾਨੂੰ ਕੀ ਕੁਝ ਪਲੈਨਿੰਗ ਕਰਨੀ ਹੈ। ਸਭ ਤੋਂ ਪਹਿਲਾ ਪੁਆਇੰਟ ਜਿਹੜਾ ਤੁਹਾਨੂੰ ਯਾਦ ਰੱਖਣਾ ਹੈ ਕਿ ਪਲੈਨਿੰਗ ਕਰਨੀ ਹੈ ਆਪਾਂ ਨੂੰ ਇਸ ਤਰੀਕੇ ਨਾਲ ਕਿ ਆਪਾਂ ਨੂੰ ਰਿਸਰਚ ਕਰਨੀ ਹੈ ਮਾਰਕੀਟ ਦੀ, ਕਿ ਮਾਰਕੀਟ ਦੇ ਵਿੱਚ ਆਪਾਂ ਬੁਟੀਕ ਕਰਨ ਲੱਗੇ ਤਾਂ ਆਪਾਂ ਨੂੰ ਆਪਣੇ ਪਿੰਡ ਦੇ ਵਿੱਚ ਬੁਟੀਕ ਕਰਨਾ ਹੈ, ਨਾਲ ਦੇ ਪਿੰਡ ਕਰਨਾ ਹੈ, ਫਿਰ ਕਿਸੇ ਸ਼ਹਿਰ ਦੇ ਵਿੱਚ ਬੁਟੀਕ ਕਰਨਾ ਹੈ। ਇਹ ਤੁਸੀਂ ਕਰ ਲਿਆ, ਫਿਰ ਤੁਹਾਨੂੰ ਡਿਸਾਈਡ ਕਰਨਾ ਹੈ ਕਿ ਤੁਹਾਨੂੰ ਬੁਟੀਕ ਕਿਸ ਚੀਜ਼ ਦਾ ਕਰਨਾ ਹੈ। ਜਾਂ ਤਾਂ ਫਿਰ ਤੁਸੀਂ ਸੂਟ ਦਾ ਕਰ ਸਕਦੇ ਹੋ, ਸਲਵਾਰ ਕਮੀਜ਼ ਦਾ ਕਰ ਸਕਦੇ ਹੋ, ਕਿਡਸ ਵੇਅਰ ਦਾ ਕਰ ਸਕਦੇ ਹੋ, ਜਾਂ ਫਿਰ ਵੈਡਿੰਗ ਸਪੈਸ਼ਲ ਹੁੰਦਾ ਹੈ ਉਹਨਾਂ ਦਾ ਬੁਟੀਕ ਕਰ ਸਕਦੇ ਹੋ। ਕਿ ਬੁਟੀਕ ਓਪਨ ਕਰਨ ਵਾਸਤੇ ਆਪਣੇ ਕੋਲ ਇੱਕ ਸਪੈਸੀਫਿਕ ਪ੍ਰੋਡਕਟ ਹੋਣਾ ਚਾਹੀਦਾ ਹੈ, ਤਾਂ ਹੀ ਤੁਸੀਂ ਆਪਣਾ ਬੁਟੀਕ ਚਲਾ ਸਕਦੇ ਹੋ। ਤੇ ਦੂਜਾ ਪੁਆਇੰਟ, ਤੁਹਾਨੂੰ ਆਪਣੇ ਬੁਟੀਕ ਦਾ ਨਾਂ ਬਣਾਉਣਾ ਹੈ, ਨਾਂ ਰੱਖਣਾ ਹੈ ਤੇ ਇੱਕ ਬ੍ਰਾਂਡ ਬਣਾਉਣਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਨਾਂ ਰੱਖੋ, ਬ੍ਰਾਂਡ ਬਣਾਓ, ਫਿਰ ਨਾਂ ਉਹੀ ਹੋਣਾ ਚਾਹੀਦਾ ਜਿਹੜਾ ਤੁਸੀਂ ਬ੍ਰਾਂਡ ਬਣਾਉਣ ਲੱਗੇ ਹੋ ਤੇ ਉਸੇ ਨਾਂ ਤੋਂ ਹੀ ਤੁਹਾਡਾ ਅਕਾਊਂਟ ਹੋਣਾ ਚਾਹੀਦਾ ਹੈ। ਸਾਰੀਆਂ ਚੀਜ਼ਾਂ ਉਸੇ ਨਾਂ ਤੋਂ ਕਰਨੀ ਹੈ, ਬਟ ਨਾਂ ਈਜ਼ੀ ਰੱਖਿਓ ਕਿ ਹਰ ਕਿਸੇ ਨੂੰ ਯਾਦ ਰਵੇ। ਤੇ ਚੌਥਾ ਪੁਆਇੰਟ, ਲਾਇਸੈਂਸ ਅਤੇ ਰਜਿਸਟ੍ਰੇਸ਼ਨ। ਤੁਹਾਨੂੰ ਆਪਣੇ ਸ਼ਾਪ ਦਾ ਲਾਇਸੈਂਸ ਲੈਣਾ ਹੈ, ਰਜਿਸਟ੍ਰੇਸ਼ਨ ਕਰਾਉਣਾ ਹੈ, ਸ਼ਾਪ ਐਕਟ ਰਜਿਸਟ੍ਰੇਸ਼ਨ ਜ਼ਰੂਰੀ ਆ। ਦੂਜੀ ਚੀਜ਼ ਜੀ ਐਸ ਟੀ ਨੰਬਰ ਲੈਣਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਵੱਡਾ ਬੁਟੀਕ ਓਪਨ ਕਰਨ ਲੱਗੇ ਹੋ, ਸੇਲ ਥੋੜੀ ਵਾਧੂ ਹੋ ਸਕਦੀ ਹੈ, ਤਾਂ ਜੀ ਐਸ ਟੀ ਨੰਬਰ ਜ਼ਰੂਰ ਲੈ ਲਿਓ। ਤੇ ਤੀਜੀ ਗੱਲ ਇਹ ਕਿ ਐਮ ਐਸ ਐਮ ਈ ਦੇ ਥਰੂ ਤੁਹਾਨੂੰ ਆਪਣਾ ਰਜਿਸਟ੍ਰੇਸ਼ਨ ਕਰਵਾ ਲੈਣਾ ਹੈ ਆਪਣੀ ਸ਼ਾਪ ਦਾ, ਕਿਉਂਕਿ ਉਹ ਰਜਿਸਟਰ ਹੋਣ ਬਾਅਦ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ ਤੇ ਉਹ ਜੈਨੂਇਨ ਹੋ ਜਾਊਗੀ। ਨਾਲੇ ਆਪਣੇ ਗੂਗਲ ਮੈਪ ਤੇ ਤੁਹਾਨੂੰ ਲੋਕੇਸ਼ਨ, ਜਿਹੜੇ ਵੀ ਲੋਕੀ ਆਣਗੇ ਸਰਚ ਕਰਨਗੇ, ਉਹਨਾਂ ਨੂੰ ਲੋਕੇਸ਼ਨ ਮਿਲ ਜਾਊਗੀ। ਤੇ ਪੰਜਵਾਂ ਪੁਆਇੰਟ, ਤੁਹਾਨੂੰ ਸਮਾਨ ਕਿੱਥੋਂ ਪਰਚੇਸ ਕਰਨਾ ਹੈ, ਇਹ ਸਭ ਤੋਂ ਵੱਡੀ ਗੱਲ ਹੈ। ਉਸ ਵਾਸਤੇ ਮੈਂ ਤੁਹਾਨੂੰ ਸੁਜੈਸ਼ਨ ਦੇ ਸਕਦੀ ਹਾਂ ਇੱਕੋ ਹੀ ਜਿਹੜਾ ਕਿ ਮੈਂ ਜਾਣਦੀ ਹਾਂ ਤੇ ਸਾਰੇ ਲੋਕੀ ਜਾਣਦੇ ਆ, Surat ਦਾ ਸਭ ਤੋਂ ਵੱਡਾ ਟੈਕਸਟਾਈਲ ਬ੍ਰਾਂਡ Ajmera Fashion. ਤੁਸੀਂ ਇਹਨਾਂ ਕੋਲੋਂ ਪਰਚੇਸ ਕਰ ਸਕਦੇ ਹੋ। ਤੁਸੀਂ ਸੂਟਾਂ ਦਾ ਬੁਟੀਕ ਕਰਨਾ ਚਾਹੁੰਦੇ ਹੋ, ਤੁਸੀਂ ਇਹਨਾਂ ਕੋਲੋਂ ਸੂਟ ਪਰਚੇਸ ਕਰ ਸਕਦੇ ਹੋ। ਲਹਿੰਗੇ ਦਾ ਬੁਟੀਕ ਕਰਨਾ, ਤੁਸੀਂ ਲਹਿੰਗੇ ਲੈ ਸਕਦੇ ਹੋ। ਨਾਲ ਦੀ ਨਾਲ ਜੇ ਤੁਹਾਨੂੰ ਕੁੜਤੀਆਂ ਦਾ ਕਲੈਕਸ਼ਨ ਲੈਣਾ, ਤੁਸੀਂ ਉਹ ਵੀ ਲੈ ਸਕਦੇ ਹੋ। ਮਤਲਬ ਹਰ ਇੱਕ ਕਲੈਕਸ਼ਨ ਤੁਹਾਨੂੰ ਇੱਥੇ ਮਿਲ ਜਾਊਗਾ। ਤੁਸੀਂ ਆਪਣਾ ਆਪ ਦਾ ਵਧੀਆ ਚੰਗਾ ਭਲਾ ਬੁਟੀਕ ਚਲਾ ਸਕਦੇ ਹੋ ਤੇ ਸਾਰਾ ਕਲੈਕਸ਼ਨ ਇੱਥੇ ਫੈਕਟਰੀ ਰੇਟ ਮਿਲਦਾ ਹੈ। ਸਿਰਫ ਅਠੱਤਰ ਰੁਪਏ ਤੋਂ ਇੱਥੇ ਸੂਟ ਸ਼ੁਰੂ ਹੋ ਜਾਂਦੇ ਆ, ਉਨਾਸੀ ਤੋਂ ਕੁੜਤੀ ਸ਼ੁਰੂ ਹੋ ਜਾਂਦੀ ਹੈ, ਲਹਿੰਗੇ ਸਿਰਫ ਛੇ ਸੌ ਅੱਸੀ ਰੁਪਏ ਤੋਂ ਸਾਈਡ ਤੇ ਬ੍ਰਾਈਡਲ ਸਿਰਫ ਬਾਰਾਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਆ। ਮਤਲਬ ਹਰ ਇੱਕ ਕਲੈਕਸ਼ਨ ਫੈਕਟਰੀ ਰੇਟ ਤੇ ਬਿਨਾਂ ਕਿਸੇ ਮੀਡੀਏਟਰ ਦੇ ਮਿਲ ਜਾਂਦਾ ਹੈ, ਬਿਨਾਂ ਕਿਸੇ ਬ੍ਰੋਕਰ ਦੇ ਮਿਲ ਜਾਂਦਾ ਹੈ। ਸਿਕਸ ਨੰਬਰ ਪੁਆਇੰਟ, ਸਿਲਾਈ ਤੇ ਵਧੀਆ ਡਿਜ਼ਾਈਨਰ। ਮਤਲਬ ਤੁਹਾਨੂੰ ਇਹ ਧਿਆਨ ਰੱਖਣਾ ਹੈ ਕਿ ਜਿਹੜੇ ਵੀ ਤੁਹਾਡੇ ਦਰਜੀ ਨੇ, ਤੁਹਾਡੇ ਡਿਜ਼ਾਈਨਰਸ ਨੇ, ਉਹ ਵਧੀਆ ਹੋਣੇ ਚਾਹੀਦੇ ਹੈ, ਉਹ ਵਧੀਆ ਸਫਾਈ ਕਰਦੇ ਹੋਣੇ ਚਾਹੀਦੇ ਹੈ, ਕਿਉਂਕਿ ਜਦੋਂ ਉਹਨਾਂ ਦੇ ਹੱਥ 'ਚ ਸਫਾਈ ਹੋਊਗੀ, ਤੁਹਾਡੇ ਕਸਟਮਰ ਨੂੰ ਉਹ ਚੀਜ਼ੇਂ ਸੈਟੀਸਫਾਈਡ ਕਰ ਦੇਣਗੇ। ਦੂਜੀ ਗੱਲ ਇਹ ਕਿ ਕਸਟਮਰ ਤੁਹਾਨੂੰ ਜਿਹੜਾ ਵੀ ਡਿਜ਼ਾਈਨ ਦੇ ਰਹੇ ਨੇ, ਤੁਸੀਂ ਉਹੀ ਸੇਮ ਡਿਜ਼ਾਈਨ ਉਹਨਾਂ ਨੂੰ ਕਸਟਮ ਕਰਕੇ ਦਿਓ ਕਿ ਉਹਨਾਂ ਦਾ ਭਰੋਸਾ ਤੁਹਾਡੇ ਤੇ ਬਣਿਆ ਰਹੇ।
ਤੇ ਸੱਤਵਾਂ ਪੁਆਇੰਟ, ਤੁਹਾਨੂੰ ਇਹ ਧਿਆਨ ਰੱਖਣਾ ਹੈ ਕਿ ਤੁਹਾਨੂੰ ਇਨਵੈਸਟਮੈਂਟ ਕਿੰਨਾ ਕਰਨਾ ਹੈ। ਮਤਲਬ ਇਹ ਕਿ ਜੇ ਤੁਸੀਂ ਨਿੱਕੇ ਜਿਹੇ ਛੋਟੇ ਜਿਹੇ ਲੈਵਲ 'ਤੇ ਇਨਵੈਸਟਮੈਂਟ ਕਰਨਾ ਚਾਹੁੰਦੇ ਹੋ, ਤੁਸੀਂ ਆਰਾਮ ਨਾਲ ਪੰਜਾਹ ਹਜ਼ਾਰ ਤੋਂ ਡੇਢ ਲੱਖ ਰੁਪਏ ਦਾ ਇਨਵੈਸਟਮੈਂਟ ਕਰ ਸਕਦੇ ਹੋ। ਜੇ ਤੁਹਾਨੂੰ ਮਿਡਲ ਲੈਵਲ ਤੇ ਕਰਨਾ ਹੈ ਜਾਂ ਫਿਰ ਮਾੜਾ ਜਿਹਾ ਹਾਈ ਲੈਵਲ ਕਰਨਾ ਹੈ, ਤੁਸੀਂ ਦੋ ਲੱਖ ਰੁਪਏ ਤੋਂ ਲੈ ਕੇ ਪੰਜ ਲੱਖ ਰੁਪਏ ਦਾ ਇਨਵੈਸਟਮੈਂਟ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਡੀ ਸਿਲਾਈ ਮਸ਼ੀਨ ਆ ਜਾਣਗੀਆਂ ਤੇ ਫੈਬਰਿਕਸ ਆ ਜਾਣਗੇ, ਕਿਉਂਕਿ ਤੁਹਾਨੂੰ ਬੁਟੀਕ ਓਪਨ ਕਰਨਾ ਹੈ ਤਾਂ ਫੈਬਰਿਕ ਤਾਂ ਚਾਹੀਦਾ ਹੀ ਹੈ। ਤੇ ਤੀਜੀ, ਤੁਹਾਡੀ ਦੁਕਾਨ ਦਾ ਕਿਰਾਇਆ ਉਹਦੇ ਵਿੱਚ ਮਤਲਬ ਇਨਕਲੂਡ ਕਰਕੇ ਚੱਲਿਓ, ਨਾਲੇ ਜਿਹੜਾ ਤੁਸੀਂ ਦਰਜੀ ਰੱਖੋਗੇ ਉਹਨੂੰ ਵੀ ਤੁਸੀਂ ਪੈਸੇ ਦਿਓਗੇ ਨਾ, ਤਾਂ ਉਹ ਸਾਰੀਆਂ ਚੀਜ਼ਾਂ ਉਹਦੇ ਵਿੱਚ ਆ ਜਾਣਗੀਆਂ। ਤਾਂ ਤੁਸੀਂ ਆਰਾਮ ਨਾਲ ਆਪਣਾ ਇਨਵੈਸਟਮੈਂਟ ਕਰਕੇ ਇੱਕ ਆਪਣਾ ਛੋਟਾ ਜਿਹਾ ਜਾਂ ਫਿਰ ਥੋੜਾ ਵੱਡਾ ਜਿਹਾ ਬੁਟੀਕ ਓਪਨ ਕਰ ਸਕਦੇ ਹੋ ਆਪਣੇ ਕਿਸੇ ਵੀ ਥਾਂ ਤੇ। ਤੇ ਤੁਹਾਨੂੰ ਮਾਰ ਤੇ ਅੱਠਵਾਂ ਪੁਆਇੰਟ ਕਿ ਤੁਹਾਨੂੰ ਮਾਰਕੀਟਿੰਗ ਕਿਵੇਂ ਕਰਨੀ ਹੈ। ਦੇਖੋ, ਮਾਰਕੀਟਿੰਗ ਕਰਨ ਵਾਸਤੇ ਤੁਸੀਂ ਆਪਣਾ Instagram, Facebook, WhatsApp ਤੇ ਆਪਣਾ ਪੇਜ ਬਣਾ ਸਕਦੇ ਹੋ ਆਪਣੇ ਬੁਟੀਕ ਦੇ ਨਾਂ ਦਾ, ਤੇ ਤੁਸੀਂ ਆਪਣੇ ਰੀਲਾਂ ਪਾ ਸਕਦੇ ਹੋ Instagram, Facebook ਤੇ, ਤੇ ਉੱਥੇ ਵੀ ਮਾਰਕੀਟਿੰਗ ਕਰ ਸਕਦੇ ਹੋ। ਦੂਜੀ ਚੀਜ਼ ਇਹ ਬ੍ਰੌਡਕਾਸਟ ਕਰ ਸਕਦੇ ਹੋ। ਤੁਸੀਂ ਜਾਣਦੇ ਹੋ ਕਿ ਆਪਣੇ WhatsApp ਤੇ ਗਰੁੱਪ ਬਣਦਾ ਹੈ ਬ੍ਰੌਡਕਾਸਟ ਕਰਕੇ, ਉਹਦੇ ਵਿੱਚ ਤੁਸੀਂ ਬਹੁਤ ਸਾਰੇ ਜਿੰਨੇ ਵੀ ਤੁਹਾਡੇ ਨੰਬਰ ਐਡ ਹੋਣਗੇ, ਤੁਸੀਂ ਉਹਨਾਂ ਨੂੰ ਆਪਣੇ ਜਿੰਨੇ ਵੀ ਤੁਹਾਡੇ ਨਵੇਂ ਆਰਟੀਕਲਸ ਹੋਣਗੇ ਉਹ ਤੁਸੀਂ ਉਹਨਾਂ ਨੂੰ ਭੇਜ ਸਕਦੇ ਹੋ ਤਾਂ ਕਿ ਲੋਕਾਂ ਨੂੰ ਪਤਾ ਲੱਗੇ। ਤੇ ਫੈਸਟੀਵਲ, ਤਿਉਹਾਰਾਂ ਤੇ ਵੈਡਿੰਗ ਸੀਜ਼ਨ ਦੇ ਅੰਦਰ ਵਧੀਆ ਆਰਡਰਸ ਲਓ, ਉਹਨਾਂ ਨੂੰ ਮਾੜਾ ਜਿਹਾ ਡਿਸਕਾਊਂਟ ਦੇ ਦਿਓ ਕਿ ਤੁਹਾਨੂੰ ਆਰਡਰਸ ਜ਼ਿਆਦਾ ਆਉਣ, ਤੇ ਤੁਸੀਂ ਉਹਨਾਂ ਦੇ ਵੀ ਫੋਟੋਜ਼ ਪਾ ਸਕਦੇ ਹੋ। ਇਹ ਤੁਹਾਡੇ ਵਾਸਤੇ ਬਹੁਤ ਵਧੀਆ ਹੋ ਸਕਦਾ ਹੈ, ਬੈਨੀਫਿਟ ਹੋ ਸਕਦਾ ਹੈ। ਤੇ ਇਹ ਸੀਗੇ ਜੀ ਆਪਣੇ ਕੁਝ ਸੱਤ ਤੋਂ ਅੱਠ ਪੁਆਇੰਟ ਜਿਹੜੇ ਮੈਂ ਤੁਹਾਨੂੰ ਦੱਸੇ, ਜਿਹਦੇ ਕਰਕੇ ਤੁਹਾਨੂੰ ਆਪਣੇ ਬੁਟੀਕ ਓਪਨ ਕਰਨ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਤੁਸੀਂ ਆਪਣਾ ਜ਼ੀਰੋ ਲੈਵਲ ਤੋਂ ਯਾਨੀ ਸਟਾਰਟਿੰਗ ਤੋਂ ਆਪਣਾ ਬੁਟੀਕ ਓਪਨ ਕਰ ਸਕਦੇ ਹੋ। ਤੁਹਾਨੂੰ ਆਈਡੀਆ ਰਹੂਗਾ ਕਿ ਬੁਟੀਕ ਓਪਨ ਕਰਨ ਦੇ ਅੰਦਰ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਹੈ ਤੇ ਕਿਸ ਕਿਸ ਚੀਜ਼ਾਂ ਨੂੰ ਤੁਸੀਂ ਯੂਜ਼ ਕਰ ਸਕਦੇ ਹੋ, ਕਿਹੜੇ ਤੁਹਾਡੇ ਬੈਨੀਫਿਟਸ ਹੋ ਸਕਦੇ ਨੇ, ਕਿੰਨਾ ਜ਼ਿਆਦਾ ਤੁਹਾਨੂੰ ਯੂਜ਼ ਨਹੀਂ ਕਰਨੀਆਂ। ਜਿਵੇਂ ਕਿ ਆਪਾਂ ਕਈ ਵਾਰੀ ਕੀ ਕਰਦੇ ਹਾਂ ਕਿ ਜੀ ਐਸ ਟੀ ਨੰਬਰ ਨਹੀਂ ਲੈਂਦੇ ਆਪਾਂ, ਮਤਲਬ ਦੋ ਚਾਰ ਲੱਖ ਪੰਜ ਲੱਖ ਦਾ ਇਨਵੈਸਟਮੈਂਟ ਤਾਂ ਕਰ ਦਿੰਦੇ ਆ, ਬਟ ਉਹ ਜ਼ਰੂਰੀ ਹੈ ਆਪਣੇ ਵਾਸਤੇ ਕਿ ਤੁਸੀਂ ਬੁਟੀਕ ਚਲਾ ਰਹੇ ਹੋ। ਤੇ ਲੋਕੇਸ਼ਨ ਦਾ ਵੀ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਆਪਣੀ ਚੂਜ਼ ਕਰਨੀ ਚਾਹੀਦੀ ਹੈ, ਕਿਉਂਕਿ ਬੁਟੀਕ ਕਿਸੇ ਵੀ ਇਹੋ ਜਿਹੀ ਥਾਂ ਤੇ ਨਹੀਂ ਚੱਲਦਾ ਜਿਹਦੇ ਕੋਈ ਪਬਲਿਕ ਨਾ ਹੋਵੇ, ਭੀੜ ਭਾੜ ਨਾ ਹੋਵੇ। ਤਾਂ ਇਹ ਚੀਜ਼ਾਂ ਮੈਟਰ ਕਰਦੀਆਂ ਨੇ। ਜੇ ਤੁਸੀਂ ਇੱਕ ਬੁਟੀਕ ਓਨਰ ਬਣਨਾ ਚਾਹੁੰਦੇ ਹੋ, ਤੁਸੀਂ ਕੰਟੈਕਟ ਕਰ ਸਕਦੇ ਹੋ Ajmera Fashion ਨੂੰ, ਜੇ ਤੁਹਾਨੂੰ ਸੂਟਾਂ ਦੇ ਕਲੈਕਸ਼ਨਸ ਮਿਲ ਜਾਣਗੇ ਹਰ ਇੱਕ ਤਰੀਕੇ ਦੇ। ਇੱਥੇ ਤੁਹਾਨੂੰ daily wear, fancy, party wear, boutique ਵਾਸਤੇ ਹੈਵੀ ਤੇ ਮਤਲਬ ਹਰ ਇੱਕ ਡਿਜ਼ਾਈਨ ਪੈਟਰਨ ਹੈ। ਹੈਂਡਵਰਕ ਲੈਣਾ, ਹੈਂਡਵਰਕ ਮਿਲ ਜੂਗਾ। ਅੱਜਕੱਲ ਪਾਕਿਸਤਾਨੀ ਬੜਾ ਕਰੇਜ਼ ਕਰ ਰਿਹਾ ਹੈ, ਤਾਂ ਪਾਕਿਸਤਾਨੀ ਦੇ ਵੀ ਤੁਹਾਨੂੰ ਇੱਥੇ ਆਰਟੀਕਲਸ ਮਿਲ ਜਾਂਦੇ ਆ। ਮਿਲਦਾ ਪੂਰਾ ਹੋਲਸੇਲ ਹੈ, ਤਾਂ ਤੁਸੀਂ ਇਹਨਾਂ ਦੇ ਨਾਲ ਜੁੜ ਕੇ ਵੀ, ਯਾਨੀ ਕਿ ਸਾਡੇ ਨਾਲ ਜੁੜ ਕੇ ਵੀ ਤੁਸੀਂ ਆਪਣਾ ਬੁਟੀਕ ਓਪਨ ਕਰ ਸਕਦੇ ਹੋ। ਚਲੋ, ਅੱਜ ਦੀ ਵੀਡੀਓ 'ਚ ਇੰਨਾ ਹੀ, ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। I hope ਤੁਹਾਨੂੰ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਹੈਲਪਫੁਲ ਲੱਗੀ ਹੋਗੀ। ਜੇ ਤੁਸੀਂ ਚਾਹੁੰਦੇ ਹੋ ਕਿ ਆਪਣੇ ਪੇਜ ਤੁਸੀਂ ਇਸ ਤਰ੍ਹਾਂ ਦੀ ਹੋਰ ਵੀ ਵੀਡੀਓਜ਼ ਦੇਖੋ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ। ਉਹਦੇ ਕਰਕੇ ਤੁਹਾਨੂੰ ਸਾਡੇ ਚੈਨਲ ਤੇ ਨਵੇਂ ਨਵੇਂ ਵੀਡੀਓਜ਼ ਦੇਖਣ ਨਾਲ ਤੇ ਉਹਦੇ ਕਰਕੇ ਤੁਹਾਨੂੰ ਸਾਡੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਦੇ ਨੋਟੀਫਿਕੇਸ਼ਨਸ ਮਿਲਦੇ ਰਹਿਣਗੇ। ਧੰਨਵਾਦ।